ਲਗਾਤਾਰ ਜਿਹੜਾ ਵਾ ਸਰਕਾਰਾਂ ਵੀ ਦਾਅਵੇ ਕਰ ਰਹੀਆਂ ਸੀ ਕਿ ਅਸੀਂ ਪੰਜਾਬ ਵਾਸਤੇ ਬਹੁਤ ਕੁਝ ਕਰ ਰਹੇ ਹਾਂ, ਪੰਜਾਬ ਦੇ ਪਿੰਡਾਂ ਵਾਸਤੇ ਕਰ ਰਹੇ ਹਾਂ, ਮਜ਼ਦੂਰਾਂ ਵਾਸਤੇ ਕਰ ਰਹੇ ਹਾਂ। ਭਗਵੰਤ ਮਾਨ ਜੀ ਵੀ ਕਹਿ ਰਹੇ ਸੀਗੇ ਕਿ ਤੁਸੀਂ ਜਿਹੜੀ ਤੁਹਾਡੇ ਖੇਤਾਂ ਦੇ ਵਿੱਚ ਰੇਤਾ ਵਾ, ਤੁਸੀਂ ਉਹਨੂੰ ਵੇਚ ਲਓ ਜਾਂ ਆਪਣੇ ਕੰਮ ਦੇ ਵਿੱਚ ਲੈ ਲਓ। ਤੇ ਤੁਹਾਨੂੰ ਦਿਖਾ ਦਿੰਦੇ ਆ, ਇਹ ਨਾ ਤਾਂ ਇਹ ਯੂਜ਼ ਕਰਨ ਦੇ ਲਾਇਕ ਆ ਕੋਈ ਵੀ ਚੀਜ਼ ਜਿਹੜੀ ਆ, ਤੁਸੀਂ ਦੇਖ ਸਕਦੇ ਹੋ। ਇਹ ਨਾ ਤਾਂ ਕੋਈ ਇਹਦੀ ਕੰਧਾਂ ਦੇ ਵਿੱਚ ਚਣਾਈ ਕਰ ਸਕਦੇ ਹਾਂ ਅਸੀਂ, ਨਾ ਤਾਂ ਇਹ ਯੂਜ਼ ਕਰ ਸਕਦੇ ਹਾਂ ਅਸੀਂ। ਇਹ ਸਿਰਫ ਜਿੱਦਾਂ ਅਸੀਂ ਘਰਾਂ ਦੇ ਵਿੱਚ ਭਰਤੀ ਪਾ ਸਕਦੇ ਹਾਂ ਇਸ ਦੀ, ਪਰ ਇਹ ਹੋਰ ਕੰਮ ਨਾ ਤਾਂ ਇਹ ਵਿਕ ਸਕਦੀ ਆ, ਨਾ ਤਾਂ ਇਸ ਦਾ ਕੋਈ ਯੂਜ਼ ਦੇ ਵਿੱਚ ਕਰ ਸਕਦੇ ਹਾਂ ਅਸੀਂ। ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ, ਦੂਰ ਦੂਰ ਨਿਗਾਹ ਮਾਰ ਕੇ ਦੇਖ ਸਕਦੇ ਹੋ ਤੁਸੀਂ, ਜਿਹੜੇ ਪੂਰੇ ਖੇਤ ਦੇ ਖੇਤ ਜਿਹੜੇ ਉਹ ਪੂਰੀ ਤਰ੍ਹਾਂ ਖਰਾਬ ਹੋ ਚੁੱਕੇ ਆ। ਇਸ ਤਰ੍ਹਾਂ ਦੋਸਤੋ, ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਸੀਗੇ, ਜਦੋਂ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਸੀ, ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਪਾਣੀ ਵੜਿਆ ਹੋਇਆ ਸੀ, ਤੇ ਹੁਣ ਜਿਹੜਾ ਉਹ ਪਾਣੀ ਜਿਹੜਾ ਨਿਕਲ ਰਿਹਾ ਵਾ, ਤੁਸੀਂ ਦੇਖ ਸਕਦੇ ਹੋ ਹਾਲਾਤ। ਇਹ ਜਿਹੜੇ ਇੱਥੇ ਖੇਤ ਸੀਗੇ ਤੇ ਪੂਰੀ ਤਰ੍ਹਾਂ ਜਿਹੜਾ ਉਹ ਖੇਤ ਵੀ ਜਿਹੜੇ ਨਸ਼ਟ ਹੋ ਚੁੱਕੇ ਆ। 4-4 ਫੁੱਟ ਜਿਹੜੀ ਮਿੱਟੀ ਆ ਇਹਦੇ ਵਿੱਚ ਪਈ ਹੋਈ ਆ। ਘੱਟ ਤੋਂ ਘੱਟ ਇੱਥੇ ਫਸਲ ਵੀ ਨਹੀਂ ਜਿਹੜੀ ਹੁਣ ਛੇਤੀ ਹੋਣੀ ਆ। ਤੇ ਇਹ ਗਰਾਊਂਡ ਰਿਪੋਰਟ ਜਿਹੜੀ ਉਹ ਤੁਹਾਨੂੰ ਦਿਖਾ ਰਿਹਾ, ਤੁਸੀਂ ਦੇਖ ਸਕਦੇ ਹੋ, ਦੂਰ ਦੂਰ ਨਿਗਾਹ ਮਾਰ ਕੇ ਦੇਖ ਸਕਦੇ ਹੋ ਤੁਸੀਂ, ਜਿਹੜੇ ਪੂਰੇ ਖੇਤ ਦੇ ਖੇਤ ਜਿਹੜੇ ਉਹ ਪੂਰੀ ਤਰ੍ਹਾਂ ਖਰਾਬ ਹੋ ਚੁੱਕੇ ਆ। ਤੇ ਲਗਾਤਾਰ ਜਿਹੜਾ ਵਾ ਸਰਕਾਰਾਂ ਵੀ ਦਾਅਵੇ ਕਰ ਰਹੀਆਂ ਸੀ ਕਿ ਅਸੀਂ ਪੰਜਾਬ ਵਾਸਤੇ ਬਹੁਤ ਕੁਝ ਕਰ ਰਹੇ ਹਾਂ, ਪੰਜਾਬ ਦੇ ਪਿੰਡਾਂ ਵਾਸਤੇ ਕਰ ਰਹੇ ਹਾਂ, ਮਜ਼ਦੂਰਾਂ ਵਾਸਤੇ ਕਰ ਰਹੇ ਹਾਂ। ਤੇ ਦੂਸਰੀ ਸਾਈਡ ਵੀ ਦੇਖ ਸਕਦੇ ਹੋ, ਪਾਣੀ ਇੱਥੇ ਹਜੇ ਵੀ ਜਿਹੜਾ ਉਹ ਖੜਾ ਹੋਇਆ ਪਿਆ। ਤੇ ਇਹ ਲਗਾਤਾਰ ਕਿੰਨੀ ਦੇਰ ਬਾਅਦ ਜਿਹੜਾ ਇਹ ਇੱਥੇ ਮਿੱਟੀ ਚੱਕੀ ਜਾਏਗੀ? ਜਿਸ ਤਰ੍ਹਾਂ ਭਗਵੰਤ ਮਾਨ ਜੀ ਵੀ ਕਹਿ ਰਹੇ ਸੀਗੇ ਕਿ ਤੁਸੀਂ ਜਿਹੜੀ ਤੁਹਾਡੇ ਖੇਤਾਂ ਦੇ ਵਿੱਚ ਰੇਤਾ ਵਾ, ਤੁਸੀਂ ਉਹਨੂੰ ਵੇਚ ਲਓ ਜਾਂ ਆਪਣੇ ਕੰਮ ਦੇ ਵਿੱਚ ਲੈ ਲਓ। ਤੇ ਤੁਹਾਨੂੰ ਦਿਖਾ ਦਿੰਦੇ ਆ, ਇਹ ਨਾ ਤਾਂ ਇਹ ਯੂਜ਼ ਕਰਨ ਦੇ ਲਾਇਕ ਆ ਕੋਈ ਵੀ ਚੀਜ਼ ਜਿਹੜੀ ਆ, ਤੁਸੀਂ ਦੇਖ ਸਕਦੇ ਹੋ। ਇਹ ਨਾ ਤਾਂ ਕੋਈ ਇਹਦੀ ਕੰਧਾਂ ਦੇ ਵਿੱਚ ਚਣਾਈ ਕਰ ਸਕਦੇ ਹਾਂ ਅਸੀਂ, ਨਾ ਤਾਂ ਇਹ ਯੂਜ਼ ਕਰ ਸਕਦੇ ਹਾਂ ਅਸੀਂ। ਇਹ ਸਿਰਫ ਜਿੱਦਾਂ ਅਸੀਂ ਘਰਾਂ ਦੇ ਵਿੱਚ ਭਰਤੀ ਪਾ ਸਕਦੇ ਹਾਂ ਇਸ ਦੀ, ਪਰ ਇਹ ਹੋਰ ਕੰਮ ਨਾ ਤਾਂ ਇਹ ਵਿਕ ਸਕਦੀ ਆ, ਨਾ ਤਾਂ ਇਸ ਦਾ ਕੋਈ ਯੂਜ਼ ਦੇ ਵਿੱਚ ਕਰ ਸਕਦੇ ਹਾਂ ਅਸੀਂ। ਇਹ ਸਿਰਫ ਜਿਹੜੀ ਘਰਾਂ ਦੇ ਵਿੱਚ ਅਸੀਂ ਭਰਤੀ ਪਾਉਂਦੇ ਹਾਂ, ਉਸ ਦੇ ਵਿੱਚ ਹੀ ਜਿਹੜੀ ਯੂਜ਼ ਹੋ ਸਕਦੀ ਆ। ਭਗਵੰਤ ਮਾਨ ਜੀ ਦਾ ਬਿਆਨ ਵੀ ਆਇਆ ਸੀਗਾ ਕਿ ਤੁਸੀਂ ਇਹ ਰੇਤਾ ਜਿਹੜੀ ਆਪਣੇ ਖੇਤਾਂ ਦੇ ਵਿੱਚੋਂ ਲਿਜਾ ਕੇ ਜਿਹੜੀ ਬਾਹਰ ਵੇਚ ਸਕਦੇ ਹੋ, ਪੈਸੇ ਕਮਾ ਸਕਦੇ ਹੋ। ਤੁਹਾਨੂੰ ਗਰਾਊਂਡ ਰਿਪੋਰਟ ਦਿਖਾ ਰਹੇ ਹਾਂ। ਸਰਕਾਰਾਂ ਦਾਅਵੇ ਤਾਂ ਬੜੀਆਂ ਕਰਦੀਆਂ ਵਾ ਕਿ ਅਸੀਂ ਪੰਜਾਬ ਵਾਸਤੇ, ਪੰਜਾਬ ਦੇ ਹੱਕਾਂ ਵਾਸਤੇ ਖੜੇ ਹਾਂ। ਲੋਕਾਂ ਦਾ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਪਿੰਡਾਂ ਦੇ ਵਿੱਚ, ਉਹਨਾਂ ਦੇ ਪਸ਼ੂ ਮਰ ਗਏ ਆ। ਹੁਣ ਜਿਸ ਤਰ੍ਹਾਂ ਪਾਣੀ ਜਦੋਂ ਥੱਲੇ ਜਾ ਰਿਹਾ ਵਾ, ਲੋਕਾਂ ਦੇ ਇੱਥੇ ਪਸ਼ੂਆਂ ਦੀਆਂ ਲਾਸ਼ਾਂ ਮਿਲੀਆਂ ਵਾ ਤੇ ਲਾਸ਼ ਵੀ ਜਿਹੜੀਆਂ ਮਿਲੀਆਂ ਕਾਫੀ। ਤੇ ਗਰਾਊਂਡ ਰਿਪੋਰਟ ਤੁਹਾਨੂੰ ਦਿਖਾ ਰਿਹਾ, ਤੁਸੀਂ ਦੇਖ ਸਕਦੇ ਹੋ ਪੂਰਾ, ਕੋਈ ਵੀ ਤੁਹਾਨੂੰ ਫਸਲ ਜਿਹੜੀ ਇੱਥੇ ਨਹੀਂ ਦਿਖੇਗੀ। ਇਹ ਇੱਧਰ ਦੇਖ ਸਕਦੇ ਹੋ ਤੁਸੀਂ, ਜਿੱਥੇ ਜਿੱਥੇ ਪਾਣੀ ਗਿਆ ਵਾ, ਉੱਥੇ ਉੱਥੇ ਪੂਰਾ ਆ ਦੇਖ ਸਕਦੇ ਹੋ ਤੁਸੀਂ। ਇਹ ਭਗਵੰਤ ਮਾਨ ਜੀ ਇਹੀ ਚੀਜ਼ ਨੂੰ ਕਹਿ ਰਹੇ ਆ ਕਿ ਤੁਸੀਂ ਇਹ ਚੀਜ਼ਾਂ ਆਪਣੇ ਘਰ ਵਰਤ ਸਕਦੇ ਹੋ। ਦੇਖੋ, ਇਹ ਲਾਇਕ ਆ ਵਰਤਣ ਦੇ? ਤੁਸੀਂ ਆਪ ਦੱਸੋ। ਭਗਵੰਤ ਮਾਨ ਜੀ ਕਹਿ ਰਹੇ ਆ ਕਿ ਇਹਨੂੰ ਤੁਸੀਂ ਵੇਚ ਦਿਓ। ਤੇ ਹੋਰ ਵੀ ਤੁਹਾਨੂੰ ਹਾਲਾਤ ਦਿਖਾਣੇ ਆ ਅਸੀਂ। ਕੈਮਰਾਮੈਨ ਰਾਜੂ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।